ਫਿਲੌਰ ਗੁਰਾਇਆ ਵਿਚਕਾਰ ਸਿਕਸ ਲੇਨ ਤੇ ਇੱਕ ਆਲਟੋ ਕਾਰ ਅਤੇ ਟਾਟਾ ਚਾਰ ਸੌ ਸੱਤ ਟੈਂਪੂ ਵਿਚਕਾਰ ਟੱਕਰ ਹੋ ਗਈ, ਜਿਸ ਕਾਰਨ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ। ਕਾਰ ਵਿੱਚ ਸਵਾਰ ਤਿੰਨ ਲੋਕ ਸਾਗਰ ਸ਼ਿੰਦੇ, ਨਿਤਿਨ ਸ਼ਿੰਦੇ, ਔਰਤ ਸੁਨੀਤਾ ਸ਼ਿੰਦੇ ਨੂੰ ਸੱਟਾਂ ਵੱਜੀਆਂ, ਜਿਨ੍ਹਾਂ ਨੂੰ ਲੋਕਾਂ ਨੇ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਇਆ, ਜਿਨ੍ਹਾਂ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਗਈ ਹੈ। ਉਧਰ ਟਾਟਾ ਚਾਰ ਸੌ ਸੱਤ ਦੇ ਚਾਲਕ ਆਸਿਫ ਨੂੰ ਵੀ ਸੱਟਾਂ ਵੱਜੀਆਂ। ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ। ਸੜਕ ਸੁਰੱਖਿਆ ਫੋਰਸ ਫਿਲੌਰ ਦੀ ਟੀਮ ਵੀ ਮੌਕੇ ਤੇ ਪੁੱਜ ਗਈ। ਜ਼ਖਮੀਆਂ ਨੂੰ ਸਿਵਲ ਹਸਪਤਾਲ ਭੇਜਿਆ ਤੇ ਦੋਨਾਂ ਵਾਹਨਾਂ ਨੂੰ ਇੱਕ ਪਾਸੇ ਕਰਵਾ ਕੇ ਟ੍ਰੈਫਿਕ ਚਾਲੂ ਕਰਾਇਆ।
ਕੀ ਨਾਮ ਹੈ?
मेरा अनुराग नाम है।
ਭਾਜੀ, ਕੀ ਹਾਦਸਾ ਹੋਇਆ?
ਭਾਜੀ, ਇਹ ਕਿ ਅਸੀਂ ਲੁਧਿਆਣੇ ਤੋਂ ਵਾਪਸ ਆਉਣ ਸੀ ਅੰਮ੍ਰਿਤਸਰ ਨੂੰ ਤੇ ਇੱਥੇ ਪਿੱਛੇ ਇੱਥੇ ਅੱ- ਅੱਗੇ ਐਕਸੀਡੈਂਟ ਹੋਇਆ, ਪਰ ਟੋਇਆ ਇੱਥੇ ਪਿੱਛੇ ਬਹੁਤ ਤਗੜਾ ਹੈਗਾ, ਪਤਾ ਨਹੀਂ ਕੀ ਵਿੱਚ ਹੈਗਾ ਟੋਏ ਦੇ।
ਹਾਂਜੀ।
ਗੱਡੀ, ਪਤਾ ਨੈਸ਼ਨਲ ਹਾਈਵੇ ਆ, ਗੱਡੀ ਤੇਜ਼ ਆਣੀ ਆਣੀ ਹੈ, ਮਤਲਬ ਸੱਤਰ ਅੱਸੀ ਦੀ ਸਪੀਡ ਹੈਗੀ ਸੀਗੀ, ਪਰ ਤਾਂ ਵੀ ਉਹ ਨਜ਼ਰ ਆ ਨਹੀਂ ਦਾ, ਨਾ ਕੋਈ ਲਾਈਟ ਹੈਗੀ ਨਾ ਕੁਛ ਆ। ਉਹ ਇਹੋ ਜਿਹਾ ਟੋਆ ਕਿ ਇੱਕਦਮ ਗੱਡੀ ਵੱਜੀ ਹੈ ਤੇ ਦੋ ਦੇ ਦੋਵੇਂ ਟਾਇਰ ਫਟ ਗਏ। ਮੇਰੀ ਕੱਲੀ ਗੱਡੀ ਦੇ ਨਹੀਂ ਆ, ਪਿੱਛੇ ਵੀ ਗੱਡੀ ਲੱਗੀਆਂ ਨੇ, ਅੱਗੇ ਵੀ ਗੱਡੀਆਂ ਨੇ, ਉਹਨਾਂ ਦੇ ਵੀ ਟਾਇਰ ਫਟ ਗਏ ਨੇ। ਦੋ ਦੋ ਜਿਹੜੀ ਕੰਡਕਟਰ ਸਾਈਡ ਦੇ ਹੁੰਦੇ ਟਾਇਰ, ਉਹ ਸਾਰੇ ਫਟ ਗਏ ਦੋਵੇਂ ਦੇ।
ਤੁਸੀਂ ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀਗੇ ਭਾਜੀ?
ਅਸੀਂ ਲੁਧਿਆਣੇ ਤੋਂ ਅੰਮ੍ਰਿਤਸਰ ਨੂੰ ਜਾ ਰਹੇ ਸੀਗੇ।
गाड़ी पलटते पलटते बची है बार बार, दोनों टायर चले गए हैं।
ਗੱਡੀ ਪਲਟਦੇ ਪਲਟਦੇ ਬਚੀ ਹੈ, ਮਸਾਂ ਹੀ ਕੰਟਰੋਲ ਕੀਤੀ ਗਈ ਆ, ਦੋਨੋਂ ਟਾਇਰ ਫਟ ਗਏ।
आगे पीछे भी एक दो गाड़ी हैं, उनके भी टायर टायर फटे हुए हैं। पांच छह गाड़ी वो दिन भर से, ऐसे में कोई बड़ा हादसा ना हो जाए, ऐसे में कोई बड़ा हादसा कभी भी हो सकता है।
ਉਹ ਤੁਹਾਡੇ ਸਾਹਮਣੇ ਹੀ ਅੱਗੇ ਟਰੱਕ ਦਾ ਐਕਸੀਡੈਂਟ ਵੀ ਹੋਇਆ ਇਸੇ ਚੱਕਰ 'ਚ।
और ये सब ध्यान देने की बहुत ज़्यादा ज़रूरत है। जैसे कि बरसात है तो रोड में बहुत बहुत ही गड्ढे हैं।
ਹੁਣ ਦੱਸੋ ਇਹ।
यहाँ से लेके लुधियाने से लेके जलंधर, जलंधर लेके अमृतसर तक वैसे भी कंस्ट्रक्शन का काम चल रहा है और रोड में हर जगह बहुत बड़े बड़े गड्ढे हैं। मेरा शासन से ये निवेदन है कि इन गड्ढों को जल्द से जल्द भरवाया जाए या तो कोई बहुत बढ़िया इसका सोल्यूशन दिया जाए ताकि कोई हादसा बड़ा ना हो सके।
ਸ਼ੁਕਰੀਆ ਜੀ, thank. ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਆਸ਼ੂ ਹੈ ਜੀ।
ਭਾਜੀ, ਕੀ ਹਾਦਸਾ ਵਾਪਰਿਆ ਤੁਹਾਡੇ ਨਾਲ?
ਭਾਜੀ, ਇਹ ਆ ਰਿਹਾ ਸੀ ਫੁੱਟਪਾਥ ਦੇ ਨਾਲ ਤੇ ਇਹਦੇ ਪਿੱਛੇ ਇੱਕ ਕਾਰ ਹੋਰ ਸੀਗੀ। ਇਹਨੇ ਉਹ ਕਾਰ ਦੇ ਪਿੱਛੋਂ ਇੰਡੀਕੇਟਰ ਛੱਡਿਆ ਤੇ ਇੱਕੋ ਲਖਤ ਅੱਗੇ ਆ ਗਿਆ। ਮੇਰੀ ਆ ਗਈ ਆ ਰਹੀ ਸੀ ਥ੍ਰੀ ਲਾਈਨ 'ਚ, ਮੈਂ ਡਿੱਪਰ ਮਾਰ ਰਿਹਾ ਜੀ ਇਹਨੂੰ ਤੇ ਇਹਨੇ ਇੱਕੋ ਲਖਤ ਲਿਆ ਕੇ ਅੱਗੇ ਕਰਤੀ ਗੱਡੀ, ਦਰਿਆ ਉੱਪਰ ਆ ਚੜੀ ਜੀ।
ਭਾਈ, ਤੁਸੀਂ ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀਗੇ?
ਮੈਂ ਜੀ ਮਲੇਰਕੋਟਲੇ ਤੋਂ ਜੰਮੂ ਨੂੰ ਜਾ ਰਿਹਾ ਜੀ।
ਕੀ ਲੋਡ ਸੀਗਾ ਭਾਜੀ?
ਸਬਜ਼ੀ, ਕੱਚਾ ਮਾਲ ਹੈ ਜੀ, ਸਬਜ਼ੀ ਦੀ ਗੱਡੀ।
ਭਾਜੀ, ਕਿਸ ਤਰ੍ਹਾਂ ਇਹ ਹਾਦਸਾ ਕਿਸ ਤਰ੍ਹਾਂ ਵਾਪਰਿਆ ਭਾਜੀ, ਜਿਹੜਾ ਇਹ ਖੱਡਿਆਂ ਦੇ ਕਰਕੇ ਜਿਹੜਾ ਹਾਦਸਾ?
ਨਹੀਂ ਸਰ, ਖੱਡੇ ਦਾ ਕੋਈ ਰੋਲ ਨਹੀਂ ਹੈ, ਰੋਲ ਨਹੀਂ ਹੈਗਾ। ਥ੍ਰੀ ਲਾਈਨ 'ਚ ਆ ਰਿਹਾ ਸੀ ਮੈਂ, ਸਹੀ ਆ ਰਿਹਾ ਸੀਗਾ ਜੀ, ਤੇ ਇਹਨੇ ਇਦਾਂ ਕਰਿਆ ਵੀ ਜਿਵੇਂ ਮੰਨ ਲਓ ਵੀ ਇੱਕੋ ਲਖਤ ਇਹਨੇ ਇਸ ਮੋੜਨਾ ਹੀ ਹੁੰਦਾ ਜਾਂ ਬਸ ਇੱਧਰ ਨੂੰ ਹੀ ਮੋੜਨਾ, ਇੱਕੋ ਲਖਤ ਲਿਆ ਕੇ ਅੱਗੇ ਕਰ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਭਾਜੀ?
ਨਹੀਂ ਨਹੀਂ ਸਰ, ਜਾਨੀ ਨੁਕਸਾਨ ਕੋਈ ਨਹੀਂ ਹੈ ਜੀ। ਤੇ ਥੋੜ੍ਹਾ ਜਿਹਾ ਗੱਡੀ ਦੇ ਵਿੱਚ ਤੇ ਤਿੰਨ ਜਾਣੇ ਸੀਗੇ ਜੀ, ਇੱਕ ਲੇਡੀ ਸੀ, ਦੋ ਜੈਂਟਸ ਸੀਗੇ।
ਗੱਡੀ ਵਿੱਚ ਕਿੰਨੇ ਜਾਣੇ ਸੀਗੇ ਭਾਜੀ?
ਥੋੜ੍ਹੀ ਜਿਹੀ ਸੱਟ ਫੇਟ ਲੇਡੀ ਦੇ ਲੱਗੀ ਹੈ।
ਸੜਕ ਸੁਰੱਖਿਆ ਫੋਰਸ ਜਿਹੜੀ ਮੌਕੇ ਤੇ ਆ ਗਈ, ਪੁਲਿਸ ਪ੍ਰਸ਼ਾਸਨ?
ਜੀ ਸਰ।
ਸਰਬਜੀਤ ਭਾਜੀ, ਇੱਕ ਨੈਸ਼ਨਲ ਹਾਈਵੇ ਦੇ ਉੱਤੇ ਇੱਕ ਟਰੱਕ ਪਲਟਿਆ, ਕੀ ਸਾਰਾ ਮਾਮਲਾ?
ਇਸ ਸੰਬੰਧੀ ਸਾਨੂੰ ਢਾਬਾ ਮਾਲਕ ਦਾ ਫੋਨ ਆਇਆ ਸੀਗਾ ਵੀ ਟਾਟਾ ਚਾਰ ਸੌ ਸੱਤ ਦੇ ਥੱਲੇ ਕਾਰ ਵੜ ਗਈ।
ਓਕੇ।
ਮੌਕੇ ਤੇ ਪਹੁੰਚ ਕੇ ਦੇਖਿਆ ਅਸੀਂ, ਸਾਡੇ ਆਉਣ ਤੋਂ ਪਹਿਲਾਂ ਹੀ ਇਹ ਪਰਦੇਸੀ ਢਾਬੇ ਦੇ ਓਨਰ ਆ ਜਿਹੜੇ ਚਲਾ ਰਹੇ ਆ, ਰਣਜੀਤ ਸਾਗਰ ਜੀ, ਉਹ ਆਪਣੀ ਗੱਡੀ 'ਚ ਉਹਨਾਂ ਨੂੰ ਲੈ ਗਏ ਸਿਵਲ ਹਸਪਤਾਲ ਫਿਲੌਰ, ਜਿੱਥੇ ਉਹਨਾਂ ਨੇ ਸਾਨੂੰ ਨੰਬਰ ਪ੍ਰੋਵਾਈਡ ਕਰਾਤਾ। ਮੈਂ ਹੁਣੇ ਉਹਨਾਂ ਨਾਲ ਗੱਲ ਕਰਕੇ ਹਟਿਆ, ਉਹਨਾਂ ਦੇ ਮਾਮੂਲੀ ਸੱਟਾਂ ਲੱਗੀਆਂ, ਜਾਨੀ ਨੁਕਸਾਨ ਤੋਂ ਬਚਾਇਆ, ਬਟ ਜਿਹੜੀ ਕਾਰ ਹੈ ਉਹਨਾਂ ਦੀ ਉਹ ਬਿਲਕੁਲ ਨੁਕਸਾਨੀ ਗਈ ਹੈ।
ਭਾਈ, ਇਹ ਡਰਾਈਵਰ ਦੇ ਦੱਸਣ ਮੁਤਾਬਿਕ ਦੱਸਿਆ ਜਾ ਰਿਹਾ ਕਿ ਜਿਹੜੀ ਆਲਟੋ ਕਾਰ ਟਰਨ ਲੈ ਰਹੀ ਸੀਗੀ, ਇਸ ਤਰ੍ਹਾਂ ਦਾ ਵੀ ਕੋਈ ਹਾਦਸਾ ਹੋਇਆ ਜਿਹੜਾ?
ਦੇਖੋ, ਇਹ ਤਾਂ ਹੁਣ ਤਫਤੀਸ਼ ਦਾ ਮੈਟਰ ਹੈ, ਉਹ ਤਾਂ ਬਾਅਦ 'ਚ ਦੇਖਾਂਗੇ, ਬਟ ਸਾਨੂੰ ਇਹ ਸੀਗਾ ਵੀ ਕੋਈ ਜਾਨੀ ਨੁਕਸਾਨ ਨਾ ਹੋਇਆ ਹੋਵੇ। ਉਸ ਸੰਬੰਧ ਵਿੱਚ ਪਤਾ ਕਰ ਲਿਆ ਫੋਨ ਤੇ, ਜਿਹੜਾ ਕਾਰ ਚਾਲਕ ਸੀ ਨਿਤਿਨ ਨਾਂ ਦਾ ਲੜਕਾ, ਉਹਨੇ ਦੱਸਿਆ ਵੀ ਸਾਡੇ ਬਾਕੀ ਘਰ ਦੇ ਜਿਹੜੀ ਮੇਰੀ ਮਦਰ ਤੇ ਮੇਰਾ ਬ੍ਰਦਰ ਠੀਕ ਹੈ।
ਜਿਹੜਾ ਟਰੱਕ ਡਰਾਈਵਰ ਇਹ ਕਿੱਧਰੋਂ ਕਿੱਧਰ ਨੂੰ ਜਾ ਰਿਹਾ ਸੀ ਸਰ?
ਇਹ ਮਲੇਰਕੋਟਲੇ ਤੋਂ ਮੇਬੀ ਜਾ ਰਿਹਾ ਸੀਗਾ
ਸ਼੍ਰੀਨਗਰ।
ਜਲੰਧਰ ਜਾਂ ਜਾ ਰਿਹਾ ਸੀਗਾ, ਸਬਜ਼ੀ ਹੈ ਇਹਦੇ ਵਿੱਚ ਲੋਡ ਸੀ।
ਠੀਕ ਹੈ।
ਤੇ ਜਿਹੜੇ ਕਾਰ ਚਾਲਕ ਆ ਉਹ ਕਿੱਥੇ ਦੇ ਸੀਗੇ, ਕੁਝ ਪਤਾ ਲੱਗਾ?
ਉਹਨਾਂ ਨਾਲ ਇੰਨਾ ਹੀ ਗੱਲ ਹੋਈ ਹੈ ਜੀ ਵੀ ਮੇਰੇ ਉਹ ਕਹਿੰਦੇ ਜੀ ਮੇਰੇ ਰਿਲੇਟਿਵ ਆ ਰਿਹਾ ਜੀ ਫਗਵਾੜੇ ਤੋਂ, ਹੋ ਸਕਦਾ ਉਹ ਫਗਵਾੜੇ ਦੇ ਹੋਣ, ਬਾਕੀ ਅਜੇ ਗੱਲ ਪੂਰੀ ਹੋਈ ਨਹੀਂ, ਉਹ ਵੀ ਪਹੁੰਚ ਰਹੇ ਆ ਤੇ ਅਸੀਂ ਹੈਡਰਾ ਮੰਗਵਾ ਕੇ ਕੋਈ ਨਹੀਂ ਸਿਵਲ ਆਪਣੇ ਥਾਣਾ ਫਿਲੌਰ ਨੂੰ ਇਸ ਸੰਬੰਧੀ ਸੂਚਿਤ ਕਰ ਦਿੱਤਾ ਹੈ। ਬਾਕੀ ਅਸੀਂ ਰੋਡ ਤੋਂ ਗੱਡੀਆਂ ਸਾਈਡ ਤੇ ਕਰਵਾ ਕੇ ਰੋਡ ਨੂੰ ਨਿਰਵਿਘਨ ਚਲਾਉਂਦੇ ਹਾਂ।
ਸਰ, ਇਹ ਕਾਰ ਇਹ ਜਿਹੜੀ ਕਾਰ ਦੇ ਵਿੱਚ ਕਿੰਨੇ ਸਵਾਰ ਸੀਗੇ?
ਇਹਦੇ ਵਿੱਚ ਉਹਦੇ ਦੱਸਣ ਮੁਤਾਬਕ ਹੀ ਹੈ ਜੀ ਵੀ ਤਿੰਨ ਜਣੇ ਸਵਾਰ ਸੀਗੇ।
ਤੇ ਇੱਕ ਸਰ, ਇਹ ਜਿਹੜੀ ਖੱਡੇ ਹਾਈਵੇ ਤੇ ਜਿਹੜੇ ਹਾਦਸੇ ਵਾਪਰ ਰਹੇ ਆ, ਜਿਹੜੇ ਖੱਡਿਆਂ ਦੇ ਕਾਰਨ ਜਿਹੜੇ ਹਾਦਸੇ ਵਾਪਰ ਰਹੇ ਆ?
ਬਿਲਕੁਲ ਜੀ ਬਿਲਕੁਲ, ਹਾਈਵੇ ਬਿਲਕੁਲ ਖਸਤਾ ਹਾਲਤ ਵਿੱਚ ਹੈ ਜੀ। ਆ ਹੁਣ ਵੀ ਸਾਡੇ ਜਸਟ ਦਸ ਮਿੰਟ ਪਹਿਲਾਂ ਤਿੰਨ ਚਾਰ ਗੱਡੀਆਂ ਦੇ ਟਾਇਰ ਫਟ ਗਏ ਆ। ਇਹਦੇ ਵਿੱਚ ਸਾਨੂੰ ਬੜੀ ਦਿੱਕਤ ਆਉਂਦੀ ਹੈ ਕਿਉਂਕਿ ਜੇ ਕਿਸੇ ਦਾ ਟਾਇਰ ਫਟ ਜਾਂਦਾ, ਪਲੱਸ ਅਗਲੀ ਫੈਮਿਲੀ ਰਾਤ ਨੂੰ ਕਿੱਧਰ ਜਾਵੇ ਜੀ? ਨਾ ਕੋਈ ਰਾਤ ਨੂੰ ਕਈ ਵਾਰੀ ਮਕੈਨਿਕ ਵੀ ਮੁਹੱਈਆ ਨਹੀਂ ਕਰਵਾ ਸਕਦੇ ਅਸੀਂ।
ਸਰ, ਇਸ ਬਾਰੇ ਚ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਹੈ?
ਹਾਂਜੀ ਬਿਲਕੁਲ ਜੀ, ਉੱਚ ਅਧਿਕਾਰੀਆਂ ਨੂੰ ਅਸੀਂ ਜਿੰਨੇ ਖੱਡੇ ਆ ਉਹਨਾਂ ਦੀਆਂ ਫੋਟੋਆਂ ਮੈਪਲ ਮੈਪ ਤੇ ਬਕਾਇਦਾ ਅਸੀਂ ਉਹਨਾਂ ਨੂੰ ਹਰ ਰੋਜ਼ ਪਾਉਂਦੇ ਆ, ਔਰ ਜਿਹੜੇ ਨੈਸ਼ਨਲ ਹਾਈਵੇ ਦੇ ਅਧਿਕਾਰੀ ਨੇ, ਜਿਹੜੇ ਅਧਿਕਾਰੀ ਆ ਇਹਨਾਂ ਦੇ ਜਿਹੜੀ ਹੈਲਪ ਵਾਲੀ ਟੀਮ ਆ, ਉਹਨਾਂ ਨਾਲ ਵੀ ਅਸੀਂ ਕਾਲ ਕਰਦੇ ਆ, ਬਟ ਉਹਨਾਂ ਤੋਂ ਆਸ਼ਵਾਸਨ ਦਿੱਤਾ ਜਾਂਦਾ ਜੀ ਸਾਡੀ ਟੀਮ ਆ ਰਹੀ ਆ, ਪਰ ਆਉਂਦਾ ਕੋਈ ਨਹੀਂ।